2 ਫਰਵਰੀ 2025 ਨੂੰ ਸੰਡੇ ਦਾ ਦਿਨ ਸੀ। ਮੈਂ ਚਰਚ 'ਚ ਬੈਠੀ ਸੀ ਤੇ ਪਰਮੇਸ਼ਰ ਦੇ ਦਾਸ ਨੇ ਮੈਨੂੰ ਉਠਾ ਕੇ ਮੇਰੀ ਪ੍ਰੋਫੈਸੀ ਕੀਤੀ ਕਿ ਤੇਰੀ ਟੀਬੀ ਦੀ ਪ੍ਰੋਬਲਮ ਧੂੰਆਂ ਬਣ ਕੇ ਉਡਣ ਜਾ ਰਹੀ ਹੈ, ਕਿ ਤੂੰ 21 ਦਿਨ ਵਿੱਚ ਇੱਕ ਨੋਰਮਲ ਰਿਪੋਰਟ ਦੇ ਨਾਲ ਬਲੈਸ ਹੋਣ ਜਾ ਰਹੀ ਹੈ। ਮੈਨੇ ਹਫਤੇ ਦੇ ਅੰਦਰ ਅੰਦਰ ਰਿਪੋਰਟ ਕਰਾਈ ਤੇ ਮੇਰੀ ਨੋਰਮਲ ਰਿਪੋਰਟ ਦੇ ਨਾਲ ਮੈਂ ਬਲੈਸ ਹੋ ਚੁੱਕੀ ਹਾਂ। ਪਰਮੇਸ਼ਰ ਨੇ ਮੈਨੂੰ ਇੱਡੀ ਵੱਡੀ ਗੰਦੀ ਬਿਮਾਰੀ ਦੇ ਵਿੱਚੋਂ ਬਾਹਰ ਕੱਢਿਆ ਔਰ ਮੈਂ ਸਾਰੀ ਆਦਰ, ਮਹਿਮਾ, ਜਲਾਲ ਪਰਮੇਸ਼ਰ ਦੇ ਦਾਸ ਨੂੰ ਤੇ ਪਰਮੇਸ਼ਰ ਨੂੰ ਦਿੰਨੀ ਹਾਂ। ਕਿ ਜੋ ਲੋਕ ਅੱਜ ਸਾਡੇ ਪ੍ਰੋਫਿਟ ਜੀ ਦੇ ਖਿਲਾਫ YouTube ਤੇ ਬੈਠ ਕੇ ਗੰਦ ਬਕਦੇ ਨੇ ਕਿ ਉਹਨਾਂ ਨੂੰ ਵਚਨ ਦੀ ਨੌਲੇਜ ਨਹੀਂ ਹੈ। ਤੁਸੀਂ ਬੋਲਦੇ ਹੈਗੇ ਹੋ ਕਿ ਉਹ ਪਰਮੇਸ਼ਰ ਦਾ ਦਾਸ ਇੱਕ ਤੁੱਕੇ ਨਾਲ ਪ੍ਰੋਫੈਸੀ ਕਰ ਦਿੰਦਾ। ਅਗਰ ਉਹ ਤੁੱਕੇ ਨਾਲ ਪ੍ਰੋਫੈਸੀ ਕਰ ਦਿੰਦੇ ਤਾਂ ਮੇਰੇ ਜੀਵਨ ਵਿੱਚ ਐਡੀ ਵੱਡੀ ਗਵਾਹੀ ਨਾਲ ਮੈਂ ਬਲੈਸ ਹੋ ਜਾਂਦੀ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਕ ਵਾਰ ਮੈਨੇ ਪਰਮੇਸ਼ਰ ਦੇ ਦਾਸ ਨੂੰ ਬਹੁਤ ਗਲਤ ਬੋਲਿਆ ਸੀ। ਉਹਨਾਂ ਨੇ ਮੈਨੂੰ ਫਿਰ ਵੀ ਆਪਣੇ ਸ਼ਮਾ ਕਰਕੇ ਮੇਰੇ ਲਈ ਪ੍ਰੋਫੈਸੀ ਕੀਤੀ ਕਿ ਤੇਰੀ ਟੀਬੀ ਦੀ ਪ੍ਰੋਬਲਮ ਧੂੰਆਂ ਬਣ ਕੇ ਉਡਣ ਜਾ ਰਹੀ ਹੈ। ਉਹਨਾਂ ਦਾ ਦਿਲ ਦੇਖੋ ਤੁਸੀਂ। ਔਰ ਜੋ ਲੋਕ ਪ੍ਰੋਫਿਟ ਜੀ ਦੇ ਬਾਰੇ ਗਲਤ ਬੋਲਦੇ ਨੇ, ਤੁਹਾਡੇ ਘਰ ਤੇ ਔਰ ਤੁਹਾਡੇ ਉੱਤੇ ਸ਼ਰਾਪ ਆ ਜਾਏਗਾ। ਤੁਸੀਂ ਬੋਲਣਾ ਬੰਦ ਕਰੋ। ਜਦ ਪਰਮੇਸ਼ਰ ਦੀ ਲਾਠੀ ਵੱਜੇਗੀ ਤਾਂ ਉਸ ਦੀ ਲਾਠੀ 'ਚ ਆਵਾਜ਼ ਨਹੀਂ ਹੈ।